ਦਰ ਕੀ ਮਾ ਹੁੰਦਾ ਜੀ ਇਹ ਤੇ ਜੀ ਬੀਤੀ 12 ਤਰੀਕ ਨੂੰ ਨਕੋਦਰ ਦੇ ਇੱਕ ਕਾਰੋਬਾਰੀ ਨੂੰ ਲਗਾਤਾਰ ਜਿਹੜੀ ਐਕਸਟਰੈਕਸ਼ਨ ਕਾਲਸ ਆ ਰਹੀਆਂ ਸੀਗੀਆਂ ਇਹ ਵਰਚੁਅਲ ਨੰਬਰ ਤੋਂ ਕਾਲਸ ਆ ਰਹੀਆਂ ਸੀਗੀਆਂ ਔਰ ਉਹਨਾਂ ਕੋਲੋਂ ਫਰौती ਮੰਗੀ ਜਾ ਰਹੀ ਸੀ ਕਿ 50 ਲੱਖ ਰੁਪਏ ਦੀ ਤੇ ਜਿਸ ਸਬੰਧ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ 64 ਦਰਜ ਕਰਕੇ ਤੇ ਉਹਦੀ ਜਿਹੜੀ ਤਫ਼ਤੀਸ਼ ਅਮਲ ਵਿੱਚ ਲੈਂਦੀ ਤੇ ਉਹਦੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਜਿਹੜਾ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੇ ਚਾਰ ਬੰਦੇ ਜਿਹੜੇ ਚ ਨਾਮਜ਼ਦ ਕੀਤੇ ਗਏ ਜਿਹਦੇ ਵਿੱਚ ਕੇ ਦੋ ਬੰਦੇ ਜਿਹੜਾ ਦਾ ਮਾਸਟਰਮਾਈਂਡ ਜਿਹੜਾ ਵਾ ਉਹ ਸੁਜਿੰਦਰ ਸਿੰਘ ਉਰਫ ਸਨੀ son of ਅਮਰਜੀਤ ਸਿੰਘ ਇਹ ਨਵਾਂ ਪਿੰਡ ਦੋਨੇਵਾਲ ਪੈਂਦਾ ਹੈ ਥਾਣੇ ਲੋਈਆਂ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਹੈ ਤੇ ਇਸ ਵੇਲੇ ਇਹ ਇੰਗਲੈਂਡ ਯੂਕੇ ਹੈ ਇਹ ਮੇਨ ਮਾਸਟਰਮਾਈਂਡ ਇਹ ਬੰਦਾ ਸੀਗਾ ਇਹਨੇ ਇੱਕ ਰਵਨਦੀਪ ਸਿੰਘ ਜਿਹੜਾ ਇਹਦਾ ਰਿਸ਼ਤੇਦਾਰੀ ਹੈਗਾ ਵਾ ਇੱਥੇ ਪੁਰੇਵਾਲ ਕਲੋਨੀ ਨਕੋਦਰ ਦਾ ਹੈ ਉਦੇ ਨਾਲ ਰਲ ਕੇ ਇੱਕ ਛੜਯੰਤਰ ਰਚਿਆ ਔਰ ਜਿਹੜੀ ਉਹ ਐਕਸਪਰਸ਼ਨ ਕਾਲ ਕਰ ਰਹੇ ਸੀਗੇ ਇੱਥੇ ਤੇ ਕਾਰੋਬਾਰੀ ਨੂੰ ਤੇ ਇੱਥੇ ਤੇ ਉਹਦੇ ਜਿਹੜੇ ਗਰਾਊਂਡ ਲੈਵਲ ਦੇ ਹੈਂਡਲਰ ਆ ਇੱਥੇ ਇੱਕ ਅਦਿੱਤ્ય ਨਾਮ ਦਾ ਅਦਿੱਤ્ય ਰਾਏ ਉਰਫ ਮਨੂਸ਼ਾ ਮੁੰਡਾ ਜਿਹੜਾ ਨਰੇਸ਼ ਕੁਮਾਰ ਦਾ ਮੁੰਡਾ ਹੈ ਇਹ ਪੁਰੇਵਾਲ ਕਲੋਨੀ ਦਾ ਹੈ ਇਹ ਆਪਸ ਦੇ ਵਿੱਚ ਇਕੱਠੇ ਕਬੱਡੀ ਖੇਡਦੇ ਰਹੇ ਰਮਨਦੀਪ ਤੇ ਇਹ ਇਹ ਇਸ ਕਰਕੇ ਤੇ ਜਾਣਕਾਰ ਸੀਗੇ ਉਹਦੇ ਨਾਲ ਇਹਦਾ ਜਿਹੜਾ ਕੰਟੈਕਟ ਸੀ ਟੈਲੀਫੋਨਿਕਲੀ ਇਹਨੇ ਉਹਦੇ ਕੋਲੋਂ ਇਹਦੀ ਰੈਕੀ ਕਰਵਾ ਕੇ ਸਾਰਾ ਤੇ ਦੂਜਾ ਜਿਹੜਾ ਪੈਸੇ ਲੈਣ ਦਾ ਜਿਹੜਾ ਉਹ ਬਣਾਇਆ ਸੀਗਾ ਬਟ ਉਹ ਜਿਹੜੀ ਸਾਡੀ ਟੀਮਸ ਜਿਹੜੀਆਂ ਇਹਨਾਂ ਨੇ ਜਿਹੜੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਅਦਿੱਤ્ય ਅਤੇ ਜਿਹੜਾ ਦੂਸਰਾ ਸਾਮ ਸੀਗਾ ਇਹ ਸਾਮ ਵੀ ਨਕਉਦਰ ਤੇ ਰਹਿਣ ਵਾਲਾ ਸੁੰਦਰਨਗਰ ਦਾ ਇਹਨਾਂ ਦੋਨਾਂ ਨੂੰ ਜਿਹੜਾ ਅਰੈਸਟ ਕਰ ਲਿਆ ਔਰ ਇਹਨਾਂ ਨੇ ਅਦਿੱਤ્ય ਨੇ ਇਹ ਵੀ ਦੱਸਿਆ ਵੀ ਇਹਦੇ ਕੋਲੋਂ ਜਿਹੜੀਆਂ ਲੋਈਆਂ ਥਾਣੇ ਦੇ ਵਿੱਚ ਵੀ ਦੋ ਪਰਚੇ ਆਲਰੇਡੀ ਦਰਜ ਐ ਇੱਕ 64 ਨੰਬਰ ਐਫ ਆਈ ਆਰ ਐ 64/25 ਐਫ ਆਈ ਆਰ ਐ ਇਹਦੇ ਵਿੱਚ ਉੱਥੇ ਸ਼ਾਮ ਜੋਲਸ ਦੇ ਨਾਮ ਤੇ ਨਰਿੰਦਰਪਾਲ ਉਦੀ ਰਕੀ ਵੀ ਇਹਨਾਂ ਨੇ ਜਿਹੜੀ ਹੈ ਉਹਦੇ ਥਰੂ ਦਿੱਤੇ ਤੇ ਥਰੂ ਦੀ ਰਕੀ ਵੀ ਕਰਵਾਈ ਸੀ ਔਰ ਉਹਦੇ ਕੋਲੋਂ ਵੀ 30 ਲੱਖ ਰੁਪਏ ਦੀ ਜਿਹੜੀ ਹੈ 1.7 ਜਿਹੜੀ ਮਨੀ ਜਿਹੜੀ ਉਹਦੀ ਡਿਮਾਂਡ ਕੀਤੀ ਸੀਗੀ ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਨੇ ਇੱਕ ਪੈਟਰੋਲ ਪੰਪ ਮਾਲਕਾ ਰਜਵੰਦ ਰਜਵੰਦ ਸਿੰਘ ਹੈਗਾ ਵਾ ਇਹਦੇ ਬੇਟੇ ਨੂੰ ਵੀ ਜਿਹੜਾ 2 ਕਰੋੜ ਰੁਪਏ ਦੀ ਜਿਹੜੀ ਫਰੋਤੀ ਜਿਹੜੀ ਹੈ ਇਹ ਡਿਮਾਂਡ ਕਰ ਰਹੇ ਸੀਗੇ ਸਰ ਜਿਹੜੀ ਪੈਟਰੋਲ ਪੰਪ ਦੀ ਗੱਲ ਕਰ ਰਹੇ ਹੋ ਉਹ ਕਿੱਥੇ ਦਾ ਸੀ ਇਹ ਵੀ ਲੋਈਆਂ ਦਾ ਸੀਗਾ ਜੀ ਇਹ ਪੈਟਰੋਲ ਪੰਪ ਜਿਹੜਾ ਲੋਈਆਂ ਦਾ ਹੀ ਹੈ ਔਰ ਇਹ ਰਹਿਣ ਵਾਲਾ ਜਿਹੜਾ ਨਵਾਂ ਪਿੰਡ ਦੋਨੇਵਾਲ ਦਾ ਹੀ ਹੈ ਗੁਰਪ੍ਰੋਬਲ ਬੰਦਾ ਮਾਲਕਾ ਉਹ ਦੋਦਰ ਵਪਾਰੀ ਨੂੰ ਤਾਂ ਧੰਖੇ ਦੇ ਦੇ ਸੀ ਜਾਂ ਫੋਟੀ ਮੰਗਣ ਦੇ ਕਰਦੇ ਸੀ ਕਦੋਂ ਤੋਂ ਮੰਗਨੇ ਆ ਰਹੇ ਇਹ 12 ਜੂਨ ਤੋਂ ਸ਼ੁਰੂ ਹੋਇਆ ਸੀ ਪਹਿਲੀ ਕਾਲ ਉਹਨੂੰ ਜਿਹੜੀ ਹੈ 12 ਜੂਨ ਨੂੰ ਆਈ ਸੀਗੀ ਔਰ ਉਸ ਤੋਂ ਬਾਅਦ ਲਗਾਤਾਰ ਇਹਨੂੰ ਜਿਹੜਾ ਟੈਲੀਫੋਨਿਕਲੀ ਵਰਚੁਅਲ WhatsApp ਤੇ ਵਰਚੁਅਲ ਨੰਬਰਾਂ ਤੋਂ ਜਿਹੜੀਆਂ ਕਾਲਸ ਆ ਰਹੀਆਂ ਸੀਗੀਆਂ ਤੇ ਉਹ ਅਸੀਂ ਇਹ ਪਹਿਲੇ 50 ਲੱਖ ਦੀ ਮੰਗੀ ਸੀ ਬਾਅਦ ਚ ਇਹਨਾਂ ਦਾ ਜਿਹੜਾ ਸੌਦਾ ਜਿਹੜਾ ਉਹ 10 ਲੱਖ ਰੁਪਏ ਦੇ ਵਿੱਚ ਤੈਅ ਹੋ ਗਿਆ ਸੀਗਾ ਤੇ ਸਰ ਕੁਝ ਦਿੱਤਾ ਵੀ ਸੀ ਇਸ ਵਪਾਰੀ ਨੂੰ ਉਹ ਦੇਣਾ ਸੀਗਾ ਨਹੀਂ ਹਜੇ ਦਿੱਤਾ ਨਹੀਂ ਸੀ ਜੀ ਇਹੋ ਹੀ ਜਿਹੜੀ ਇਹੋ ਹੀ ਜਿਹੜੇ ਆਪਣੇ ਪੈਸੇ ਦਾ ਜਿਹੜਾ 10 ਲੱਖ ਰੁਪਈਆ ਲੈਣ ਵਾਸਤੇ ਜਿਹੜੇ ਇਹ ਬੰਦੇ ਆ ਰਹੇ ਸੀਗੇ ਜਿਹੜੇ ਆਏ ਸੀਗੇ ਜਿਨ੍ਹਾਂ ਦੇ ਵਿੱਚੋਂ ਕਿ ਇਹਨਾਂ ਨੂੰ ਜਦੋਂ ਅਰੈਸਟ ਕਰ ਲਿਆ ਗਿਆ ਅਦਿੱਤੀ ਨੂੰ ਜਿਹੜਾ ਜਦੋਂ ਇਹ ਫਰौती ਦੀ ਰਕਮ ਲੈਣ ਆਇਆ ਉਸ ਵੇਲੇ ਇਹਨੂੰ ਰੈਕਸ ਕੀਤਾ ਗਿਆ ਸਰ ਜਿਹੜੇ ਬਾਅਦ ਜਿਹੜੇ ਜਿਹੜੇ ਮਾਸਟਰ ਮਾਈਂਡ ਆ ਉਹ ਉਹਨਾਂ ਦੀ ਕੋਈ ਵੀ ਟੱਡੇ ਨਾਲ ਹੋਇਆ ਉਹਨਾਂ ਤੇ ਕੀ ਕਾਰਵਾਈ ਹੋਈ ਹਾਂ ਬਿਲਕੁਲ ਜੀ ਉਹਨਾਂ ਦਾ ਉਹਨਾਂ ਦਾ ਅਸੀਂ ਉਹਨਾਂ ਦਾ ਅਸੀਂ ਸਾਰਾ ਲੀਗਲ ਪ੍ਰੋਸੈਸ ਚਲਾ ਕੇ ਜੇ ਕੋਈ ਇਹਦੇ ਵਿੱਚ ਹੋਰ ਕਿਸੇ ਦੀ ਇਨਵੋਲਵਮੈਂਟ ਆਈ ਤੇ ਉਹਨੂੰ ਵੀ ਬੁੱਕ ਕੀਤਾ ਜਾਏਗਾ ਔਰ ਸਰ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਜਿਹੜਾ ਇਹ ਜਿਹੜਾ ਹੈਗਾ ਸਨੀ ਹੈ ਜੀ ਇਹ ਸਨੀ ਜਿਹੜਾ ਹੈਗਾ ਵਾ ਜਿਹੜਾ ਸੁਖਜਿੰਦਰ ਸਨੀ ਹੈ ਨਵਾਂਪਿੰਡ ਦੋਨੇਵਾਲ ਦਾ ਇਹ ਉਹਦੀ ਤੱਕ ਹੈਗੀ ਆ। ਔਰ ਇਹੋ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਜਿਹੜਾ ਵਾ ਫਰੋਤਿਆਂ ਦੇ ਤਿੰਨ ਕੇਸ ਦਾ ਟ੍ਰੇਸ ਹੋ ਗਿਆ। ਉਹਨੇ ਔਨ ਰਿਮਾਂਡ ਹੈ ਅਸੀਂ ਹੋਰ ਵੀ ਡਿਵਾਈਸਾਂ ਪੁੱਛੀਏ ਕਰਾਂਗੇ ਔਰ ਆਪਣਾ ਜਿਹੜਾ ਵਾ ਟੈਕਨੀਕਲੀ ਦੇਖ ਕੇ ਵੀ ਹੋਰ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਨੂੰ ਟੱਚ ਕੀਤਾ ਵਾ ਹੋਰ ਵੀ ਜਿਹੜੇ ਕੇਸ ਸੋਲਵ ਹੋਣ ਦੀ ਆਸ ਹੈ ਸਾਨੂੰ। ਇਹਨਾਂ ਨੇ ਕਿਸੇ ਤੋਂ ਫਰੋਤੀ ਕਿਹੜੇ ਬੰਦੇ ਕੋਲੋਂ ਟੱਚ ਕੀਤਾ ਹੈ ਦੱਸੋ। ਕਿ ਇਹ ਦੂਸਰਾ ਜਿਹੜਾ ਰਮਨਦੀਪ ਹੈ ਜਿਹੜਾ ਨਕੌਦਰ ਦਾ ਹੀ ਰਹਿਣ ਵਾਲਾ। ਇਹ ਫਰੋਥੀ ਇੱਕ ਹੋਰ ਵੀ ਲੈ ਚੁੱਕੇ ਗਏ ਬੰਦੇ ਦਾ ਨਹੀਂ ਇਹ ਤਾਂ ਉਹਨਾਂ ਨੇ ਡਿਮਾਂਡ ਕੀਤੀ ਸੀ ਜਿਹੜੇ ਕੋਈ ਲੈ ਚੁੱਕਿਆ ਉਹ ਅਜੇ ਤੱਕ ਐਸਐਚ ਸਾਡੇ ਸਾਹਮਣੇ ਕੋਈ ਆਇਆ ਨਹੀਂਗਾ ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨਾਂ ਦੇ ਫੋਨਸ ਤੋਂ ਦੂਜਾ ਟੈਕਨੀਕਲੀ ਤੇ ਹੋਰ ਜੇ ਸਾਡੇ ਕੋਲ ਕੋਈ ਆਏਗਾ ਡੂਰਿੰਗ ਤਫਤੀਸ਼ ਤੇ ਉਹ ਵੀ ਸਾਰਾ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਸਰ ਇਹ ਫਰੋਥੀ ਕਿਸ ਤਰ੍ਹਾਂ ਮੰਗਦੇ ਸੀਗੇ ਕੋਈ ਵਟਸਐਪ ਕਾਲ ਵਗੈਰਾ ਕਰਦੇ ਸੀਗੇ ਕਿਸ ਤਰ੍ਹਾਂ ਕਰਦੇ ਸੀਗੇ ਤੇ ਵਟਸਐਪ ਵਟਸਐਪ ਕਾਲ ਕਰਕੇ ਅਗਲੇ ਨੂੰ ਬੰਦੇ ਨੂੰ ਡਰਾਉਂਦੇ ਸੀਗੇ ਕੌਸ਼ਲ ਗੈਂਗ ਦੇ ਨਾਂ ਤੇ ਕੌਸ਼ਲ ਗੈਂਗ ਦੇ ਨਾਂ ਤੇ ਜਿਹੜਾ ਵਾ ਇਹ ਫਰੋਥੀ ਮੰਗ ਮਤਲਬ ਆਪਣੇ ਜਿਹੜੀਆਂ ਕਨਵਰਸੇਸ਼ਨ ਕਰਦੇ ਸੀ ਅਗਲੇ ਬੰਦੇ ਨਾਲ ਤਾਂ ਕਿ ਉਹਨੂੰ ਲੱਗੇ ਕਿ ਵਾਕਈ ਸ਼ਾਇਦ ਉਧਰਲੇ ਕੋਈ ਹਰਿਆਣਵੀ ਜਾਂ ਦੂਜੇ ਹੈਗੇ ਆ ਬੰਦੇ ਜਿਹੜੇ ਆ ਉਹ ਕਹਿੰਦੇ ਕੀ ਸੀ ਜਦੋਂ ਸਰੋਤੀ ਮੰਗਦੇ ਸੀ ਕੀ ਧਮਕੀ ਦਿੰਦੇ ਸੀ ਵੀ ਅਸੀਂ ਧਮਕੀ ਉਹ ਹੀ ਦਿੰਦੇ ਸੀ ਵੀ ਤੇਰੇ ਕੋਲੋਂ ਅਸੀਂ ਜਿਹੜਾ 50 ਲੱਖ ਰੁਪਈਆ ਲੈਣਾ ਤੇ ਜੇ 50 ਲੱਖ ਰੁਪਈਆ ਦੇਵੇਂਗਾ ਸਾਨੂੰ ਠੀਕ ਆ ਨਹੀਂ ਤਾਂ ਸਾਨੂੰ ਪਤਾ ਵੈ ਵੀ ਤੇਰਾ ਜਿਹੜਾ ਕੌਣ ਕੌਣ ਤੇਰੇ ਪਰਿਵਾਰ ਚ ਕੌਣ ਕੌਣ ਆ ਤੇਰੇ ਪਰਿਵਾਰ ਬਾਰੇ ਸਾਨੂੰ ਪਤਾ ਹੈ ਤੇਰੇ ਸ਼ਾਪਸ ਇੱਥੇ ਆ ਤੇਰਾ ਘਰ ਕਿੱਥੇ ਆ ਉੱਥੇ ਤੁਸੀਂ ਖੇਡਣ ਕਿੱਥੇ ਜਾਂਦੇ ਹੋ ਸਾਨੂੰ ਸਰ ਹਰ ਚੀਜ਼ ਦਾ ਪਤਾ ਹੈ ਮਤਲਬ ਅਗਲੇ ਬੰਦੇ ਨੂੰ ਇਹ ਜਿਹੜਾ ਸਾਈਕੋਲੋਜੀਕਲੀ ਉਹਨੂੰ ਉੱਤੇ ਪ੍ਰਭਾਵ ਪਾਉਂਦੇ ਸੀ ਵੀ ਸਾਨੂੰ ਤੇਰੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਅਸੀਂ ਕਿਤੇ ਵੀ ਤੇਰੇ ਤੇ ਅਟੈਕ ਕਰ ਸਕਦੇ ਹਾਂ ਸਰ ਜਿਹੜੇ ਇਦਾਂ ਦੀਆਂ ਹਰਕਤਾਂ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਜਾਊਗਾ ਬਿਲਕੁਲ ਆਪਣੀਆਂ ਹਰਕਤਾਂ ਤੋਂ ਬਾਹਰ ਜਾਣ ਅਦਰਵਾਈਜ਼ ਸਟ੍ਰਿਕਟ ਤਰੀਕੇ ਦੇ ਨਾਲ ਉਹਨਾਂ ਦਾ ਨਿਠਿਆ ਜਾਏਗਾ ਔਰ ਇਹ ਜਿਹੜਾ ਵਹ ਇਹ ਇਹਦਾ ਅੰਤ ਮਾੜਾ ਹੀ ਹੁੰਦਾ ਹੈ ਕਦੇ ਨਾ ਕਦੇ ਫੜੇ ਹੀ ਜਾਂਦੇ ਆ ਕਿਉਂਕਿ ਇਹਨੇ ਆ ਜਿਹੜੀ ਇਹ ਪਹਿਲੀ ਫਰੋਤੀ ਜਿਹੜੀ ਇਹਨੇ ਦਿੱਤੀ ਸੀ ਉਹ 2024 ਦੇ ਵਿੱਚ ਦਿੱਤੀ ਸੀ ਜਿਸ ਸਬੰਧ ਦੇ ਵਿੱਚ ਐਫ ਆਰ ਨੰਬਰ 85 17 10 24 ਦਾ ਦਰਜਾ ਹੈ ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਭਈ 7-8 ਮਹੀਨੇ ਜਿਹੜੇ ਆ ਉਹ ਬੀਤ ਚੁੱਕੇ ਆ 7-8 ਮਹੀਨੇ 8 ਮਹੀਨੇ ਪਹਿਲਾਂ ਇਹਨੇ 8 ਮਹੀਨੇ ਪਹਿਲਾਂ ਇਹਨੇ ਦਿੱਤੀ ਸੀਗੀ ਬਟ ਉਹ ਵੀ ਕੇਸ ਸਟੇਸ ਹੋ ਗਿਆ ਔਰ ਆ ਪਿਛਲੇ 5ਵੇਂ ਮਹੀਨੇ ਨੇ ਜਿਹੜਾ ਲੋਹਿਆਂ ਦਾ ਇੱਕ ਹੋਰ ਜਿਹੜਾ ਸੁਨਿਆਰਾ ਉਹਨੂੰ ਦਿੱਤੀ ਸੀਗੀ ਉਹਦੇ ਬਾਰੇ ਵੀ ਕਲੀਅਰ ਹੋ ਗਿਆ ਹੁਣੇ ਔਰ ਜਿਹੜਾ ਤੀਸਰਾ ਹੈ ਸਾਡਾ ਕੇਸ ਸੋ ਇਹਨਾਂ ਦੋ ਜਣਿਆਂ ਤੇ ਪਹਿਲੇ ਵੀ ਕੋਈ ਮਾਮਲੇ ਦਰਜ ਜੇ ਜਿਹੜਾ ਜਿਹੜਾ ਸਣੀ ਹੈਗਾ ਵਾ ਸੁਖਿੰਦਰ ਸਣੀ ਇਹਦੇ ਤੇ ਅੱਗੇ ਜਿਹੜੇ ਖੁਆ ਖਾਂ ਕਰਨ ਦੇ ਚ ਪੰਜ ਛੇ ਕੇਸ ਦਰਜ ਹੈਗੇ ਆ ਸੁਖਿੰਦਰ ਸਣੀ ਤੇ ਦੂਸਰੇ ਤੇ ਦੂਸਰੇ ਦਾ ਜੇ ਅਸੀਂ ਰਿਕਾਰਡ ਚੈੱਕ ਕੀਤਾ ਨਿਕਾ ਉਹ ਅਸੀਂ ਕਰ ਰਹੇ ਆ ਉਹਦਾ ਦੇਖ ਰਹੇ ਆ ਕਿ ਉਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਆ ਬਟ ਸੁਖਜਿੰਦਰ ਸਣੀ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਆਇਆ ਜਿਹੜੇ ਫੜੇ ਗਏ ਉਹ ਇਹਨਾਂ ਨੂੰ ਕੋਈ ਲਾਲਚ ਦਿੱਤੇ ਚਾਇਆ ਇਹਨਾਂ ਦੀ ਗ੍ਰੈਂਡ ਨਹੀਂ ਆਏ ਨਹੀਂ ਇਹਨਾਂ ਨੂੰ ਜਿਹੜਾ 10 ਲੱਖ ਰੁਪਈਆ ਸੀਗਾ ਉਹਦੇ ਵਿੱਚੋਂ 2 ਲੱਖ ਰੁਪਈਆ ਇਹਨਾਂ ਨੂੰ ਮਿਲਣਾ ਸੀ ਜਿਹੜਾ ਇਹਨਾਂ ਨੇ ਲੈਣਾ ਸੀਗਾ ਤੇ ਬਾਕੀ ਜਿਹੜਾ 8 ਲੱਖ ਰੁਪਈਆ ਉਹ ਉਹਨਾਂ ਨੂੰ ਬਾਹਰ ਭੇਜਣਾ ਸੀਗਾ ਕੋਈ ਰੇਟੀ ਰੁਕੀ ਹੋਰ ਕੋਈ ਵੀ ਇਹਨਾਂ ਨਾਲ ਵਿੱਚ ਆ ਕੇ ਦਰਾਂਦੇ ਨਹੀਂ ਨਹੀਂ ਹਜੇ ਹਾਲ ਦੀ ਘੜੀ ਜਿਹੜਾ ਸਾਡੇ ਕੋਲ ਹੈ ਹੋਰ ਕੋਈ ਬੰਦਾ ਸਾਹਮਣੇ ਨਹੀਂ ਆਇਆ ਹਾਲ ਦੀ ਘੜੀ ਸਿਰਫ ਇਹਨਾਂ ਵਾਰੀ ਪਤਾ ਲੱਗਾ ਬਟ ਜੇ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੇ ਇਨਵੈਸਟੀਗੇਸ਼ਨ 'ਚ ਕੋਈ ਹੋਰ ਆਏਗਾ ਤਾਂ ਉਹਨੂੰ ਵੀ ਬੁੱਕ ਕੀਤਾ ਜਾਏਗਾ ਔਰ ਤੁਹਾਡੇ ਮੱਧਮ ਨਹੀਂ ਮੇਰੀ ਸਟ੍ਰਿਕਟ ਜਿਹੜੀ ਹੈਗੀ ਹੈ ਵੀ ਕਿਸੇ ਨੂੰ ਵੀ ਇਹੋ ਜਿਹੀ ਕਿਸੇ ਕਾਲ ਤੋਂ ਕੋ ਡਰਨ ਦੀ ਲੋੜ ਨਹੀਂ ਗਈ ਤੇ ਅਸੀਂ ਜਿਹੜੇ ਆ ਪਹਿਲੇ ਵੀ ਦੋ ਤਿੰਨ ਕੇਸ ਸਟੇਜ ਕੀਤੇ ਆ ਇਸ ਇਸ ਕਿਸਮ ਦੇ ਠੀਕ ਹੈ ਜੀ ਇਹ ਸਿਰਫ ਸਾਨੂੰ ਇਹ ਜਿਹੜਾ ਬੰਦਾ ਡਰਦਾ ਉਹਦੇ ਕੋਲ ਵੀ ਡਰਾ ਧਮਕਾ ਕੇ ਇਹਨਾਂ ਦਾ ਹੈਗਾ ਵੀ ਅਸੀਂ ਸਾਡੇ ਫੋਨ ਤੋਂ ਬੰਦੇ ਡਰ ਜਾਣਗੇ ਔਰ ਡਰ ਕੇ ਸਾਨੂੰ ਪੈਸੇ ਦੇਣਗੇ ਇੱਥੇ ਕੁਝ ਪਿਛਲੇ ਟਾਈਮ ਜਿਹੜੇ ਕੋਈ ਇਨਸੀਡੈਂਸ ਹੋਏ ਆ ਉਹਨਾਂ ਨੂੰ ਵੀ ਕੋਰਟ ਕਰਕੇ ਉਸ ਬੰਦੇ ਨੂੰ ਸਾਈਕੋਲੋਜੀਕਲੀ ਡਰਾਉਂਦੇ ਆ ਵੀ ਪਹਿਲੇ ਵੀ ਇਦਾਂ ਹੋ ਗਿਆ ਸੀਗਾ ਠੀਕ ਹੈ ਜੀ ਸੋ ਇਹ ਜਿਹੜੀ ਦੋ ਜਿਹੜੇ ਬਾਹਰ ਬੈਠੇ ਰਮਨਦੀਪ ਸਿੰਘ ਹੋਣੀਆਂ ਇਹਨਾਂ ਦੇ ਵੀ ਮਾਮਲਾ ਦਰਜ ਹੈ ਪਹਿਲਾਂ ਕੋਈ ਮੈਂ ਬਿਲਕੁਲ ਨਹੀਂ ਮੈਂ ਸੁਖਜਿੰਦਰ ਦਾ ਦੱਸਿਆ ਜੀ ਸੁਖਜਿੰਦਰ ਤੇ ਪਹਿਲੇ 5 6 ਕੇਸ ਦਰਜ ਹੈਗੇ 5 ਜਿਹੜਾ ਸੁਖਜਿੰਦਰ ਸਣੀ ਹੈਗਾ ਵਾ ਨਾਮ ਪਿੰਡ ਦੋਨੇਵਾਲ ਦਾ ਤੇ ਇਹ ਰਮਨਦੀਪ ਦਾ ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਦਾ ਵੀ ਰਮਨਦੀਪ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਾਂ ਨਹੀਂ ਹੈ ਠੀਕ ਹੈ ਠੀਕ ਦੋ ਇੱਕ ਕੋਣੂ ਜਿਆ ਅ ਨੂੰ ਜਗੋਲੀਆ ਵਾਲਾ ਉਹਨੂੰ ਲਿਆਓ ਕਿੰਦੂ ਲਿਆਓ ਸਾਡੇ ਕੋਲ ਅੱਛਾ ਕੋਈ